ਕੁਰਸੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਮਾਲ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਵੀ ਤਕਰੀਬਨ ਕੋਈ ਛੇ ਨਗ ਤੁਹਾਨੂੰ ਦਿਖਾਉਂਦੇ ਆ ਤੇ ਤਿੰਨ ਮੱਝਾਂ ਦੋਸਤੋ, ਤਿੰਨ ਵਹਿੜਾਂ ਹੋਣਗੀਆਂ, ਠੀਕ ਹੈ ਜੀ। ਪਸ਼ੂ ਸੂਏ ਸਵਾਏ ਵੀ ਆ, ਗੱਬਣ ਵੀ ਆ, ਤਿਆਰੀ ਵਾਲੇ ਪਸ਼ੂ ਵੀ ਮਿਲ ਜਾਣਗੇ। ਬਾਕੀ ਚੰਗੇ ਪਸ਼ੂ ਆ, ਮੱਝਾਂ ਵੀ ਚੰਗੀਆਂ ਨੇ, ਚੰਗੇ ਮਿਲਕ ਤੇ ਹੁਣ ਚੱਲ ਰਹੀਆਂ ਨੇ। ਅੱਜ ਚੌਵੀ ਫਰਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਪਸ਼ੂ ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾ ਦਾਂਗੇ, ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਪਸ਼ੂਆਂ ਦੀ ਮਿਲ ਸਕੇ। ਤੇ ਬਾਕੀ ਇੱਕ ਬੂਰੀ ਮੱਝ ਦਿਖਾ ਦਾਂਗੇ ਦੋਸਤੋ, ਤਿੰਨ ਮੱਝਾਂ ਨੇ, ਇੱਕ ਬੂਰੀ ਆ, ਇੱਕ ਨੀਲੀ ਦੇ ਵਿੱਚ ਆ ਜਾਂਦੀ ਹੈ। ਇਸੇ ਤਰ੍ਹਾਂ ਦੋਸਤੋ ਪਸ਼ੂ ਜਿਹੜੇ ਹੈਗੇ ਆ ਤੇ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸ਼ੁਰੂਆਤ ਆਪਾਂ ਕਰ ਲਾਂਗੇ ਇੱਕ ਪਾਸੇ, ਚਾਹੇ ਵਹਿੜਾਂ ਤੋਂ ਕਰ ਲੈਂਦੇ ਆ। ਹੈਪੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ, ਵਧੀਆ, ਕਿਰਪਾ ਜੀ ਸਤਿਗੁਰੂ ਦੀ।
ਅੱਛਾ ਹੈਪੀ, ਅੱਜ ਪਸ਼ੂ ਆਪਣੇ ਕੋਲ ਜਿੱਦਾਂ ਕਿ ਸਾਹਮਣੇ ਦਿਖਾਈ ਦੇ ਰਹੇ ਆ ਛੇ ਨਗ ਨੇ।
ਛੇ ਆ ਜੀ, ਤਿੰਨ ਵੱਡੀਆਂ ਝੋਟੀਆਂ ਤੇ ਤਿੰਨ ਗਾਵਾਂ ਆਪਣੇ ਤੋਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੇਰਵਾ ਇਹ ਦੇ ਦਈਏ ਵੀ ਮੱਝਾਂ ਸੂਈਆਂ ਜਾਂ ਗਾਵਾਂ ਸੂਈਆਂ?
ਇਹ ਸੰਧੂ ਸਾਹਿਬ, ਇੱਕ ਵੈੜ ਸੂਈ ਆ ਰਾਤ ਦੀ ਤੇ ਦੋ ਮੱਝਾਂ ਸੂਈਆਂ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਦੇ ਵਿੱਚੋਂ ਇੱਕ ਗੱਭਣ ਤੇ ਵਹਿੜਾਂ ਦੇ, ਠੀਕ ਆ।
ਇੱਕ ਮੈਂ ਗੱਭਣ ਤੇ ਦੋ ਗੱਭਣਾ ਵੈੜਾਂ।
ਤੇ ਸ਼ੁਰੂਆਤ ਆਪਾਂ ਕਿਹੜੇ ਪਾਸੋਂ ਹੈਪੀ ਕਰਦੇ ਹਾਂ, ਵਹਿੜਾਂ ਵਾਲੇ ਪਾਸੋਂ?
ਵੈੜ ਤੋਂ ਕਰਦੇ ਸੰਧੂ ਸਾਹਿਬ, ਆਜੋ।
ਆ ਜਾਓ।
ਹਾਂਜੀ।
ਤਾਂ ਦੋਸਤੋ, ਪਹਿਲਾਂ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਕੱਲੇ ਕੱਲੇ ਪਸ਼ੂ ਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ, ਰੇਟ ਦਾ ਪੱਕਾ ਪੁੱਛ ਲਵਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੂੰ ਕੋਈ ਐਨੀਮਲ ਪਸੰਦ ਆਉਂਦਾ, ਉਹਦੀ ਵਿਸ਼ੇਸ਼ ਤੌਰ ਤੇ, ਖਾਸ ਤੌਰ ਤੇ ਨੱਕ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, ਚੋਕੇ ਕਰ ਲਿਓ। ਸੂਏ ਸੂਏ ਪਸ਼ੂ ਦੀ, ਗੱਭਣ ਪਸ਼ੂ ਦੀ ਆਪਣੀ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ। ਅੱਛਾ ਹੈਪੀ, ਪਹਿਲੇ ਨੰਬਰ ਤੇ ਵੀਰ ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆਪਣੇ ਕੋਲ ਵੈੜ ਆ, ਕੀ ਡਿਟੇਲ ਆ ਵੀਰੇ ਦੀ?
ਖਲੋ ਜਾ, ਖਲੋ ਜਾ। ਇਸ ਨੂੰ ਸਭ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ,
ਹਾਂਜੀ। ਤੇ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਭਾਵੇਂ ਸ਼ਾਮਾਂ ਨੂੰ ਸੂਬੇ ਸਵੇਰੇ ਸੂਬੇ ਤਿਆਰ ਹੈ ਵੈੜ, ਦੋ ਦਿਨ ਕੱਢ ਜਾਊਗੀ।
ਹੈ ਤਿਆਰੀ ਤੇ, ਹੈ ਤਿਆਰੀ।
ਹਾਂਜੀ।
ਹੂੰ ਲਓ ਜੀ, ਹੈ ਤਿਆਰੀ ਤੇ ਆ ਦੋਸਤੋ।
ਸਾਨੂੰ ਉਹ ਥਣ ਵੇਲੋ ਕੀ ਚੀਜ਼ ਲੱਗਾ ਗਾਂ ਨੂੰ, ਥਣ ਤੇ ਕੁੜੀ ਐ ਰੂਹੀ ਆ ਤੇ ਇਹ ਥਣ ਮਿਲਦਾ ਨਹੀਂਗਾ ਕਿਸੇ ਟਾਮੀ ਟਾਮੀ ਗਾਂ ਨੂੰ ਆਉਂਦਾ ਥਣ।
ਹੂੰ ਹੂੰ ਮਾਂ ਲਓ ਜੀ, ਮੋਟਾ ਥਾਣਾ ਦੋਸਤੋ, ਗੋਲ ਥਾਣਾ ਆਪਾਂ ਕਹਿ ਦਿੰਦੇ ਹਾਂ, ਗੋਲ ਥਾਣਾ।
ਮੈਂ ਸੰਧੂ ਸਾਹਿਬ ਜਿੱਦਾਂ ਲੋਕ ਇੱਕ ਹੱਥਾਂ ਦਾ ਦੋਵਾਂ ਹੱਥਾਂ ਨਾਲ ਵਰਾ ਕੇ ਗਾਂ ਲਈ ਆ।
ਠੀਕ ਹੈ ਜੀ, ਬਹੁਤ ਚੰਗਾ ਚੋਇਆ
ਹਾਂਜੀ। ਮੈਂ ਕਹਿੰਦਾ ਬਹੁਤ ਦੋ ਤੇ ਦੋ ਕਿਲੋ ਥੱਲੇ ਦੁੱਧ ਚੋ ਕੇ ਲਈ ਵੈੜ ਆਪਾਂ ਐ ਪੂਰੀ ਵਰਾ ਕੇ।
ਐ, ਮੋਗਾ ਹੀ ਹੈ ਫਿਰ।
ਹਾਂਜੀ, ਬਹੁਤ ਜ਼ਿਆਦੀ ਚਵਾਈ ਲੱਗੀ ਗਾਂ ਨੂੰ।
ਠੀਕ ਆ।
ਹਾਂਜੀ।
ਹਾਈਟ ਦੋਸਤੋ ਮੀਡੀਅਮ ਆ, ਹੈ ਨਿੱਗਰ ਆ, ਕਰਮਾਂ ਵਾਲੀ, ਪਲੀ ਪਲੋਸੀ ਪੂਰੀ ਆ।
ਸੰਧੂ ਸਾਹਿਬ ਪੂਰੀ ਰਾਜੀ ਹੈ, ਕ੍ਰਾਸ ਦਾ ਪਰ ਹੈ ਠੰਡੀ ਧੀਰੀ ਕਰਮਾਂ ਵਾਲੇ, ਵੇਲੋ ਕੋਈ ਲੱਥੀ ਚੜੀ ਨੀ ਇਹਨੂੰ।
ਤੇ ਬਾਕੀ ਪ੍ਰਿੰਟ ਪ੍ਰਿੰਟ ਜਿਹੜਾ ਤੁਹਾਡੇ ਸਾਹਮਣੇ ਆ, ਡੱਬੀ ਆ ਤੇ ਥਣ ਚੱਡੇ ਦੀ ਵੀ ਸਾਫ ਸੁਥਰੀ ਆ ਕਰਮਾਂ ਵਾਲੀ। ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਚੋ ਜਾ ਕੇ ਪੂਰੀ ਤਸੱਲੀ ਨਾਲ ਲਈ ਆ ਵੀਰਾਂ ਦਾ ਜਿੱਥੋਂ ਖਰੀਦੀ ਆ। ਜਾਂ ਹੈਪੀ ਵੀਰ ਖੋਲ ਦੇ ਇਹਨੂੰ ਇੱਕ ਵਾਰੀ ਤਸੱਲੀ ਨਾਲ ਤੋੜ ਕੇ ਦਿਖਾ ਦਈਏ। ਤੇ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਹੈ ਜੀ। ਕੋਈ ਗਰਮੀ ਸਰਦੀ ਦੀ ਪਰਵਾਹ ਨਹੀਂ ਕਰਮਾਂ ਵਾਲੀ।
ਪੱਧਰੀ ਪੱਧਰੀ ਤੋਰੀ।
ਬਾਕੀ ਲੰਮਾ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ। ਹਵਾਨੇ ਦੇ ਵੀ ਸਾਫ ਸੁਥਰੀ ਆ, ਮੁਕੰਮਲ ਤਿਆਰੀ ਆ, ਜਿੰਨੀ ਵੀ ਆ ਤਿਆਰੀ ਪੂਰੀ ਆ। ਅੱਜ ਭਲਕੇ ਰਾਤ ਸ਼ਾਮ ਕਿਸੇ ਟਾਈਮ ਵੀ ਸੂ ਸਕਦੀ ਆ।
ਸੰਧੂ ਸਾਹਿਬ ਲੇਵਾ ਵੇਖ ਲਓ।
ਹਾਂ ਲਓ,
ਸੰਧੂ ਸਾਹਿਬ ਵੀਹ ਕਿਲੋ ਦੁੱਧ ਵੈੜ ਹਰ ਕੀ ਚਵਾ ਦੂਗੀ, ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਏ।
ਓਕੇ, ਠੀਕ ਹੈ।
ਹਾਂਜੀ, ਐਚ ਐਫ ਦਾ ਤੇ ਸਾਹੀਵਾਲ ਦਾ ਕਰਾਓ ਸਾ ਅਬ ਤਾਂ।
ਹੂੰ ਸੋ ਮਿਲਕਿੰਗ ਜਿਹੜੀ ਆ ਦੋਸਤੋ, ਬਾਕੀ ਅੱਗੇ ਸੇਵਾ ਦੀ ਹੈ, ਬਾਕੀ ਆਰਡਰ ਤੋਂ ਲੱਗਦਾ ਵੀ ਸੋਹਣੀ ਮਿਲਕਿੰਗ ਭਰ ਦੂਗੀ ਕਰਮਾਂ ਵਾਲੀ। ਆ ਰੋਕ ਲਿਆ ਜੀ। ਸੋ ਫੇਸ ਕੁਆਲਿਟੀ ਮੂੰਹ ਮੱਥੇ ਦੀ ਵੀ ਆ ਤੁਸੀਂ ਦੇਖ ਸਕਦੇ, ਠੀਕ ਹੈ। ਤੇ ਵੈਸੇ ਕੱਦ ਵੀ ਸੋਹਣਾ, ਠੀਕ ਹੈ ਜੀ, ਮੀਡੀਅਮ ਹਾਈਟ ਜਾਂ ਮੀਡੀਅਮ ਤੋਂ ਥੋੜ੍ਹੀ ਜਿਹੀ ਉੱਚੀ
ਹਾਂਜੀ ਸੰਧੂ ਸਾਹਿਬ, ਜੰਮੀ ਪਲੀ ਪੂਰੀ ਵੈੜ ਆ।
ਚੰਗੀ ਚੰਗੀ ਬਣਾ ਕੇ ਇਹ ਚੌਂ ਪਾਸਿਓਂ ਤੁਸੀਂ। ਹਵਾਨੇ ਲੈ ਵੀ ਕਾਫੀ ਸੋਹਣੇ ਦੋਸਤੋ, ਨਿੱਗਰ ਲੇਵਾ। ਬਾਕੀ ਚੌਂ ਪਾਸੋਂ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਬੈਕ ਸਾਈਡ ਤੋਂ ਅੱਗੇ ਪਿੱਛੋਂ ਹਰ ਪਾਸੋਂ ਥਣ ਦੀ ਕੁਆਲਿਟੀ ਹੈ।
ਸੰਧੂ ਸਾਹਿਬ ਬਹੁਤ ਜ਼ਿਆਦੀ ਜਿੰਨੀ ਜੋਗੀ ਸਾਰੀ ਸਾਫ ਸੁਥਰੀ ਹੈ, ਫੈਟ ਵੀ ਚੰਗੀ ਆਊਗੀ ਗਾਂ ਦੀ।
ਠੀਕ ਹੈ ਜੀ,
ਥਣ ਲੇਵਾ ਵੇਖ ਲਓ ਕੀ ਲੱਗਾ ਵਾ।
ਬਿਲਕੁਲ ਜੀ ਬਿਲਕੁਲ। ਮੁੱਲ ਕੀ ਕਰਦੇ ਹੈਪੀ ਬਾਈ?
ਸੰਧੂ ਸਾਹਿਬ ਮੁੱਲ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਪੈਂਹਠ ਹਜ਼ਾਰ ਚ।
ਹਾਂਜੀ, ਦੋ ਹਜ਼ਾਰ ਰੁਪਇਆ ਤਰੇਹਠ ਹਜ਼ਾਰ ਦੀ ਸੰਧੂ ਗਾਂ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੁੱਧ ਵੀਹ ਕਿਲੋ ਗਾਂ ਦੇਈ ਜਾਊਗੀ।
ਲਓ ਜੀ, ਸੋ ਪੈਂਹਠ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਦੋ ਹਜ਼ਾਰ ਲੈਸ, ਤਰੇਹਠ ਹਜ਼ਾਰ ਦੀ ਯਾਰ।
ਸੰਧੂ ਸਾਹਿਬ ਨਾਲੇ ਗਰਮੀ ਦਾ ਮੌਸਮ ਆ ਗਿਆ, ਕ੍ਰਾਸ ਦੁੱਧ ਇਹਨੇ ਐਚ ਐਫ ਜਿੰਨਾ ਦੇਈ ਨਾ ਵੀਹ ਕਿਲੋ ਤੋਂ ਰਮਾਨ ਨਾਲ ਚਵਾਈ ਹੋਣਾ ਵੈੜ ਨੇ।
ਹੂੰ ਲਓ ਵੀ, ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਆ ਆ ਗਈ ਆਪਣੇ ਕੋਲ
ਹਾਂਜੀ ਸੰਧੂ ਸਾਹਿਬ ਇਹ ਫਾਰਮ ਦੀ ਵੈੜ ਆ।
ਐਚ ਐਫ ਦੀ।
ਹਾਂਜੀ ਸਾਹਿਬ ਇਹ ਹਫਤਾ ਪਿਆ ਵੈੜ ਦਾ। ਲਓ ਕਰਮਾਂ ਵਾਲੀ ਅੱਧੀ ਠੰਡੀ ਤਰੀ ਦੀ ਮਾਡੀ ਚਮੜੇ ਤੋਂ ਲਓ, ਹਫਤਾ ਵੈੜ ਦਾ ਪੂਰਾ ਪਿਆ ਜਿੱਦ ਦੇਖ ਲਓ।
ਲਓ ਜੀ,
ਹਾਂਜੀ,
ਹਫਤਾ ਸਮਾਂ ਦੋਸਤੋ ਹਜੇ ਪੈਂਡਿੰਗ ਆ। ਸੂਆ ਇਹ ਵੀ ਦੂਜਾ ਹੀ ਹੈ, ਠੀਕ ਆ।
ਦੂਜਾ ਸੂਆ ਸੰਧੂ ਸਾਹਿਬ ਸੂਣੀ ਆ। ਇਹ ਲਓ ਕਿੱਡੀ ਕਰਮਾਂ ਵਾਲੀ ਠੰਡੀ ਧੀਰੀ।
ਹਵਾਨਾ ਲੇਵਾ ਵੇਖੋ ਦੋਸਤੋ, ਕਾਫੀ ਸੋਹਣਾ ਚੌਰਸ ਲੇਵਾ ਤੇ ਜਿੰਨਾ ਹੈਗਾ ਉਹਨਾਂ ਹੀ ਪਿੱਛੇ ਬਣਾ ਕੇ ਤਿਆਰ ਕਰੀ ਖੜੀ ਆ। ਤੇ ਦਿਨ ਹਜੇ ਵੀ ਕੱਢ ਜੂ।
ਸੰਧੂ ਲੱਖੀ ਸੰਧੂ ਸਾਹਿਬ ਅਜੇ ਹਫਤਾ ਪੂਰਾ ਵੈੜ ਲੈ ਜੂਗੀ, ਬਹੁਤ ਬਾਂਦੀ ਸੰਦੀ ਆ, ਜਿਹੜੇ ਫਾਰਮ ਤੋਂ ਲਈ ਪਈ ਬਹੁਤ ਰਿਕਾਰਡ ਵੈੜ ਦਾ।
ਹੂੰ
ਹਾਂਜੀ, ਪਲੂਨ ਦਾ ਬਾਈ ਤੇਈ ਕਿਲੋ ਦਾ ਰਿਕਾਰਡ ਆ ਵੈੜ ਦਾ, ਐਰਕੀ ਪੱਚੀ ਤੋਂ ਪਲੱਸ ਹੀ ਚੱਲੂਗੀ।
ਠੀਕ ਹੈ ਜੀ,
ਹਾਂਜੀ ਵੇਖ ਲਓ
ਠੀਕ ਆ। ਸੋ ਜਿੰਨੇ ਵੀ ਆ ਚੰਗੀ ਆ, ਸਾਫ ਸੁਥਰਾ ਲੇਵਾ ਦੋਸਤੋ, ਕੱਦ ਵੀ ਸੋਹਣਾ ਬੈਠ ਦਾ। ਬਾਕੀ ਇਹ ਵੀ ਚੰਗੀ ਆ, ਪੂਰੀ ਗੋਲ ਆ ਸਾਰੇ ਪਾਸਿਓਂ ਤੁਸੀਂ ਦੇਖੋ।
ਸੰਧੂ ਸਾਹਿਬ ਹਫਤਾ ਪੂਰਾ ਪਿਆ ਤੇ ਹੁਣ ਵੈੜ ਤੋਂ ਬੈਠਾ ਨਹੀਂ ਜਾਂਦਾ, ਵੇਖ ਲਓ।
ਬਿਲਕੁਲ, ਹਜੇ ਵੀ ਹਫਤਾ ਲੈ ਜੂ
ਹਾਂਜੀ ਹਾਂਜੀ ਹਫਤਾ ਲੈ ਜੂ ਅਜੇ ਪੂਰਾ ਨਾ ਸਭ ਲਾਲੂ ਰੈ ਪੂਰੇ ਭਰ ਦੂਗੀ ਵੈੜ।
ਠੀਕ ਹੈ ਜੀ, ਠੀਕ ਹੈ। ਲੈ ਵੀ ਖੋਲ ਲਾ ਵੀ ਇਹਨੂੰ ਵੀ। ਸੋ ਦੂਜਾ ਸੂਆ ਦੋਸਤੋ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਜਿੰਨਾ ਵੀ ਹੋ ਸਕਦਾ ਆਪਾਂ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਉਣਾ ਐਨੀਮਲ। ਆ ਲਓ, ਠੀਕ ਹੈ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਜਿੱਦਾਂ ਆਪਾਂ ਨਾਰਮਲੀ ਇੱਕ ਐਚ ਐਫ ਦੀਆਂ ਵਹਿੜਾਂ ਦੇਖਦੇ ਹਾਂ।
ਲੱਭ
ਤੇ ਬਹੁਤ ਸੋਹਣੀ ਵੱਛੀ ਆ। ਬਾਕੀ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਰਡਰ ਦੀ ਕੁਆਲਿਟੀ ਵੇਖੋ, ਹਫਤਾ ਛੇ ਦਿਨ ਹਜੇ ਬਾਕੀ ਹੈ ਸਮਾਂ ਸੂਣ ਦੇ ਵਿੱਚ।
ਸੰਧੂ ਸਾਹਿਬ ਏਡੀ ਠੰਡੀ ਤੇਰੀ ਕਰਮ ਵਾਲੀ ਭਾਵੇਂ ਇਦਾਂ ਬੈਠੇ ਰਹੋ। ਲਓ ਐ ਠੰਡੀ ਤੇਰੀ ਕਰਮ ਵਾਲੀ, ਲਓ ਰੱਸਾ ਵੀ ਸੁੱਟਤਾ ਬੈਠ ਦੇ ਐ, ਇਹੋ ਜੀ ਗੱਲਬਾਤ ਨਹੀਂ ਕੋਈ ਵੀ। ਵੇਖ ਲਓ, ਲਓ
ਲਓ ਜੀ,
ਪੂਰਾ ਹਫਤਾ ਇੱਕ ਲੈ ਜੂ ਅਜੇ, ਬਹਿਣਾ ਔਖਾ ਹੋ ਜਾਊਗਾ ਉਹਨੂੰ।
ਹੂੰ ਹੂੰ ਠੀਕ ਹੈ ਜੀ।
ਆ ਮੋੜ ਲਈਏ। ਹੂੰ, ਠੀਕ ਹੈ ਜੀ। ਤਾਂ ਦੋਸਤੋ ਸੂਆ ਦੂਜਾ, ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮੋੜ।
ਸੰਧੂ ਸਾਹਿਬ ਬਾਈ ਤੇਈ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਆਪਾਂ ਨੇ ਵੀ ਵਰਗੀ ਚਲੋ ਤੀਹ ਨਹੀਂ ਪੱਚੀ ਕਿਲੋ ਦੁੱਧ ਰਮਾਨ ਨਾਲ ਦੇਈ ਜਾਊਗੀ। ਹਾਂਜੀ, ਪੰਜੀ ਕਿਲੋ ਦੁੱਧ ਸੰਧੂ ਸਾਹਿਬ ਇਹਨੂੰ ਆਂਦਾ ਵੀ ਕੀ ਆ, ਜਿੱਡੀ ਵੈੜ ਆ, ਜਿੱਡੀ ਥਣ ਲਵੇ ਦੀ ਆ।
ਬਿਲਕੁਲ
ਆਪਾਂ ਕਹੀਏ ਤੀਹ ਦੇ ਦੂ, ਬੱਤੀ ਦੇ ਦੂ, ਉਹ ਨਹੀਂ ਕਹਿਣਾ ਪੱਚੀ ਕਿਲੋ ਦੁੱਧ।
ਬਿਲਕੁਲ, ਨਵੇਂ ਬਰੀਡ ਦੇ ਵਿੱਚ ਚਲੋ ਦੁੱਧ ਚਵਾਉਣਾ ਚਾਹੀਦਾ ਬੈਠ ਨੇ ਨਾ ਨਵੇਂ ਬਰੀਡ।
ਹਾਂਜੀ ਮਕਸੂਦ ਸਾਹਿਬ ਤੁਹਾਨੂੰ ਪਤਾ ਵੀ ਅਜੇ ਵੇਲੋ ਪੂਰੀ ਐ ਹੋਈ ਜਿਵੇਂ ਤਿਆਰੀ ਚ ਆ, ਪਰ ਅਜੇ ਬੈਠ ਨੇ ਹਫ਼ਤਾ ਕਾ ਪੂਰਾ ਲੈ ਜਾਣਾ ਵੇਲੋ।
ਅੱਛਾ, ਇਹ ਵੀ ਕੀ ਮੁੱਲ ਕਰਦੇ ਵੀਰ?
ਸੰਧੂ ਸਾਹਿਬ ਲੋਕ ਹੈਂ ਸੰਧੂ ਸਾਹਿਬ ਪੌਣਾ ਇੱਕ ਪੰਜ ਕਰਾ ਲਓ, ਲੱਖ ਕਰਾ ਲਓ, ਨੱਬੇ ਹਜ਼ਾਰ ਚੋਂ ਮਾਨਤਾਨ ਵੈੜ ਦਾ ਕਰ ਦਾਂਗੇ।
ਲੈਣ ਦੇਣ ਕੀ ਰਹੂਗਾ ਇਹਦਾ? ਕੀ ਕਰਦੇ ਲੈਣ ਦੇਣ? ਹਾਂ ਹਾਂ, ਨੱਬੇ ਹਜ਼ਾਰ ਚੋਂ
ਬਾਨਵੇਂ ਹਜ਼ਾਰ ਦੀ ਵੈੜ ਹਾਂ ਨਾ ਸੰਧੂ ਸਾਹਿਬ ਦੇ ਦਾਂਗੇ।
ਨਹੀਂ, ਨੱਬੇ ਹਜ਼ਾਰ ਚੋਂ ਮਾਨਤਾਨ ਤੇ ਬਾਨਵੇਂ ਦੀ ਫਿਰ ਵੇਚਣੀ।
ਹਾਂਜੀ, ਨਹੀਂ ਨੱਬੇ ਹਜ਼ਾਰ ਚ ਮਾਨਤਾਨ ਕਰ ਦਾਂਗੇ, ਪਚਾਨਵੇਂ ਮੈਂ ਨੱਬੇ ਚ ਮਾਨਤਾਨ, ਛੋਟ ਛੱਪਾ ਜੂ ਨੱਬੇ ਹਜ਼ਾਰ ਚ।
ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ, ਠੀਕ ਹੈ।
ਇਹ ਲਓ
ਡਿਮਾਂਡ ਬਾਨਵੇਂ ਚਾਹੇ ਪਚਾਨਵੇਂ ਕੁਛ ਵੀ ਵੀਰਾਂ ਦਾ ਵੀ ਕਰਦੇ ਆ, ਨੱਬੇ ਹਜ਼ਾਰ ਚੋਂ ਮਾਨਤਾਨ।
ਛੋਟ ਛੱਪਾ ਜੂ ਸੰਧੂ ਸਾਹਿਬ।
ਤੇ ਵੈੜ ਚੰਗੀ ਐਚ ਐਫ ਬਰੀਡ ਦੇ ਵਿੱਚ ਆ, ਪਸੰਦ ਆ ਆਜੂਗੀ ਤੁਹਾਨੂੰ, ਠੀਕ ਆ। ਕੋਈ ਵੀਰ ਛੱਡ ਕੇ ਨਹੀਂ ਜਾਂਦਾ। ਅੱਗੇ ਆ ਗਈ ਆ ਜਿਹੜੀ ਆਪਣੇ ਕੋਲ ਸੂਈ ਹੈ।
ਇਹ ਸੰਧੂ ਸਾਹਿਬ ਜਰਸੀ ਦੇ ਸਾਹੀਵਾਲ ਦਾ ਕ੍ਰਾਸ ਹੀ ਉਹ।
ਲਓ ਜੀ,
ਹਾਂਜੀ, ਇਹ ਸੰਧੂ ਸਾਹਿਬ ਤੜਕੇ ਸੂਈ ਜੋ ਵੈੜ, ਇਹ ਰਾਤ ਸੂਈ ਬਾਰਾਂ ਵਜੇ ਵੱਛੀ ਦਿੱਤੀ ਸੰਧੂ ਸਾਹਿਬ ਇਹਨੇ।
ਠੀਕ ਹੈ ਜੀ। ਮਗਰ ਵੱਛੀ ਆ ਗਈ ਹੈ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਹੈ ਜੀ ਟੋਟਲ।
ਹਾਂਜੀ
ਬਾਕੀ ਹਾਫ।
ਸੰਧੂ ਸਾਹਿਬ ਸਵੇਰੇ ਚਾਰ ਕੁ ਕਿਲੋ ਵੱਛੀ ਆਪਾਂ ਕੱਢੀ ਆ ਥੱਲਿਓਂ, ਬੱਚੇ ਨੂੰ ਚੰਗਾ ਕੇ ਵੱਛੀ ਦਿੱਤੀ ਆ।
ਅੱਛਾ ਠੀਕ ਹੈ।
ਹਾਂਜੀ,
ਲਓ ਜੀ, ਮਗਰ ਵੀ ਵੱਛੀ ਹੈ, ਠੀਕ ਹੈ। ਜਰਸੀ ਕ੍ਰੋਸ ਦੇ ਵਿੱਚ ਮਗਰ ਵੱਛੀ, ਚੌਕੇ ਪਹਿਲਾ ਸੂਆ ਸੂਈ ਹੈ।
ਚਾਰ ਦੰਦ ਸੰਧੂ ਸਾਹਿਬ ਮੂੰਹ ਤੋਂ, ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ ਸੂਈ ਹੈ। ਬਾਕੀ ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ।
ਮੈਂ ਕਹਿੰਦਾ ਸੰਧੂ ਸਾਹਿਬ ਬਹੁਤੀ ਜ਼ਿਆਦੀ ਬਣੀ ਬੁਣੀ ਹੋਵੇ, ਵੱਛੀ ਨੇ ਚੁੰਗ ਚੁੰਗ ਲਿਆ ਵਾ, ਨਾਲੇ ਚਾਰ ਕਿਲੋ ਦੁੱਧ ਚੋਤਾ ਵੈੜ ਥੱਲਿਓਂ।
ਸੁਬਾ ਚਵਾਈ ਕੀਤੀ ਦੁੱਧ?
ਹਾਂਜੀ ਹਾਂਜੀ ਸੰਧੂ ਸਾਹਿਬ ਰਾਤ ਸੂਈ ਦਸ ਕੁ ਵਜੇ ਤੇ ਬਾਰਾਂ ਇੱਕ ਵਜੇ ਜੇਰ ਪਾਈ, ਤੜਕੇ ਵੈੜ ਚੋਈ ਆਪਾਂ ਚਾਰ ਕਿਲੋ ਬੋਲਾ ਚੋਇਆ ਵੈੜ ਥੱਲਿਓਂ।
ਹਾਂ ਹਾਂ, ਠੀਕ ਹੈ।
ਕੋਈ ਇਹ ਵੀ ਛੋਟੀ ਨਹੀਂ ਗੀ ਵੈੜ ਆ, ਹੈ ਪੂਰੀ ਵੱਡੀ ਆ।
ਹਾਂ ਹਾਂ, ਵੇਲ ਵੂਲ ਚੰਗੀ ਹੈ।
ਹਾਂਜੀ, ਹਜੇ ਤੁਹਾਨੂੰ ਪਤਾ ਪਹਿਲਣ ਤੇ ਹੈਗੀ ਅਜੇ ਸੰਧੂ ਬਾਨਾ ਸਾਨਾ ਅਜੇ ਤੇ
ਹਾਂ ਬਿਲਕੁਲ ਜੀ ਬਿਲਕੁਲ। ਸੋ ਪਹਿਲਣ ਵੱਛੀ ਦੋਸਤੋ ਸੂਈ ਹੈ, ਚੌਕੀ ਚਾਰ ਦੰਦ ਵੱਛੀ ਹੈ ਤੇ ਮਗਰ
ਮੂੰਹ ਤੋਂ ਚਾਰ ਦੰਦ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਜੋ,
ਵੀ ਵੱਛੀ, ਮਗਰ ਵੀ ਵੱਛੀ।
ਆਪ ਵੀ ਵੈ ਵੱਛੀ ਆ ਤੇ ਮਗਰ ਵੀ ਵੱਛੀ ਆ।
ਆ ਲਓ,
ਸੰਧੂ ਬੜੀ ਬਣੀ ਥੱਲੇ ਵੈੜ ਚੋਦੀ ਕਲੱਪਾ ਲੁੱਪਾ ਤੈਨੂੰ ਪਤਾ ਲੱਗਾ ਜਦੋਂ ਡੰਗਰ ਆਉਂਦਾ ਅਜੇ ਦੋ ਚਾਰ ਦਿਨ ਉਹਦਾ ਕੱਢ ਜਾਣੇ ਸੀ ਉਧਰ ਕੇ ਸੂਪ ਹੀ ਉਦਾਂ ਵੈੜ ਅਜੇ।
ਹਾਂ ਹਾਂ, ਸੂ ਸਵਾ ਦੇ ਵਿੱਚ ਹੀ ਆ ਬਿਲਕੁਲ।
ਹਾਂਜੀ,
ਬਾਕੀ ਕੱਦ ਕੁੱਦ ਚੰਗਾ ਹਨ,
ਮੈਂ ਨਾ ਸਮਝਦਾ ਸਾਰੀ ਸਾਫ ਸੁਥਰੀ ਵੈੜ
ਕੱਦ ਦੋਸਤੋ ਚੰਗਾ। ਇੱਕ ਤਾਂ ਵਾ ਬਿਲਕੁਲ ਛੋਟੀਆਂ ਜਿਹੀਆਂ ਜਰਸੀਆਂ ਵੇਖਦੇ ਆ, ਉਹ ਨਹੀਂ ਜਰਸੀ ਆ, ਜਰਸੀ ਤੇ ਕ੍ਰੋਸ ਅੱਗ ਦੇ ਵਿੱਚ ਆ।
ਸਮਝੋ ਪੰਜਾਬ ਵਾਲੀ ਆਏ
ਜਰਸੀ ਤੇ ਚਾਹੇ ਕੋਈ ਵੀ ਐਚ ਐਫ ਦਾ ਕ੍ਰੋਸ ਮੰਨ ਲੇ ਤੇ ਵੱਡੀ ਆ, ਕੱਦ ਕੁੱਦ ਚੰਗਾ, ਵੇਲ ਵੂਲ ਚੰਗੀ ਸਪੈਸ਼ਲ।
ਹੋਇਆ ਬੱਚੇ ਦਾ ਕਰਦੀ ਸਾਨੂੰ ਸਭ ਜ਼ਿਆਦਾ।
ਹਾਂ ਹਾਂਜੀ, ਤੋਰ ਲਗੇ ਹੈਪੀ ਬਾਈ ਇੱਧਰ।
ਅੱਛਾ, ਇਹਦਾ ਮੁੱਲ ਫਿਰ ਕੀ ਕਰਦੇ ਲੈਣ ਦਾ?
ਸੰਧੂ ਸਾਹਿਬ ਮੁੱਲ ਭਾਵੇਂ ਸੱਤਰ ਕਰ ਲਓ, ਪੈਂਹਠ ਕਰ ਲਓ, ਸੱਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਛੋਟ ਛੱਪਾ ਜਾਊਗਾ।
ਹਾਂ, ਸੱਠ ਚ।
ਹਾਂਜੀ ਹਾਂਜੀ ਦੋ ਸੌ ਦਾ ਪਹਿਲਾਂ ਪੰਦਰਾਂ ਕਿਲੋ ਚਵਾਈ ਹੋਊਗੀ, ਆਪਾਂ ਜ਼ਿਆਦਾ ਨਹੀਂ ਆਉਂਦੇ, ਵੀਹ ਕਰ ਜੂ, ਬਾਈ ਕਰ ਜੂਗੀ।
ਠੀਕ ਹੈ ਜੀ। ਲਓ ਦੋਸਤੋ, ਸੱਠ ਹਜ਼ਾਰ ਦੇ ਵਿੱਚ। ਹਾਂ ਹਾਂ,
ਤੇ ਮਗਰ ਵੱਛੀ ਜਰਸੀ ਦਿੱਤੀ, ਦੇਖ ਲਓ, ਆ ਵੇਖ ਲਓ ਵੱਛੀ ਉਹ ਕਿੱਡੀ ਪਿਆਰੀ ਦਿੱਤੀ ਵੈੜ ਨੇ।
ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਮਾਨਦਾਨ ਤੇ ਮਗਰ ਵੱਛੀ ਵੇਖੋ।
ਹਾਂਜੀ ਲਓ।
ਠੀਕ ਆ, ਸੋ ਵਧੀਆ ਜੋੜੀ ਚੰਗੀ ਆ।
ਹਾਂਜੀ, ਤੇ ਜੇ ਜੂਠ ਸੰਧੂ ਸਾਹਿਬ ਇਹਦੀ ਆ ਪਈ, ਆਪਾਂ ਜੇਰ ਵੀ ਰੱਖੀ ਆ, ਕੋਈ ਮੁੰਡੇ ਵਾਲਾ ਵੀਰ ਇਹ ਨਾ ਕਹਦੇ ਕੋਈ ਵੀ ਪਤਾ ਨਹੀਂ ਜੇਰ ਪਾਈ ਨਹੀਂ ਨਾ ਰੱਖੀ ਨਹੀਂ, ਆ ਸਾਰੀ ਜੇਰ ਸੰਧੂ ਸਾਹਿਬ ਇਹਨੇ ਪਾਈ ਜੋ।
ਲਓ ਲਓ ਜੀ, ਜੇਰ ਪ੍ਰੋਪਰ ਪੈ ਗਈ ਆ ਦੋਸਤੋ, ਉਹ ਪ੍ਰੂਫ ਜਿਹੜਾ ਤੁਹਾਨੂੰ।
ਹਾਂਜੀ, ਤੁਹਾਨੂੰ ਪਤਾ ਪ੍ਰੂਫ ਵਿਖਾ ਦਈਏ, ਚੰਗਾ ਰਹਿੰਦਾ ਸਗੋਂ।
ਇਹ ਤਿੰਨ ਵਹਿੜਾਂ ਨੇ, ਠੀਕ ਆ ਜੀ, ਤਿੰਨੇ ਵਹਿੜਾਂ ਨੇ। ਬਾਕੀ ਪਸੰਦ ਆਉਣਗੀਆਂ, ਜਿਹੜਾ ਵੀ ਪਸ਼ੂ ਪਸੰਦ ਆਊਗਾ ਖਾਸ ਵਿਜ਼ਿਟ ਕਰਕੇ ਪਿੰਡ ਤੁਸੀਂ ਇੱਕ ਵਾਰੀ ਤਸੱਲੀ ਕਰ ਲਿਓ। ਪੈਸਾ ਲਾਉਣਾ ਕਿਸੇ ਵੀਰ ਨੇ, ਠੀਕ ਆ ਜੀ, ਸਾਫ ਸੁਥਰੇ ਪਸ਼ੂ ਹੀ ਹੈਗੇ ਆ ਓਵਰਆਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਪਰ ਆਪਦੇ ਨਰਕ ਪਰਖ ਜ਼ਰੂਰ ਕਰ ਲਿਓ, ਠੀਕ ਆ। ਤੇ ਅੱਗੇ ਹੈਪੀ ਆਪਣੇ ਕੋਲ ਨੀਲੀ ਦੀ ਆ ਗਈ
ਇਹ ਸੰਧੂ ਸਾਹਿਬ ਨੀਲੀ ਦੀ ਝੋਟੀ ਦੂਜਾ ਸੂਆ ਵਾ, ਸੂਈ ਨੂੰ ਕੋਈ ਪੰਦਰਾਂ ਤੋਂ ਵੀਹ ਦਿਨ ਹੋ ਗਏ ਸੰਧੂ ਸਾਹਿਬ।
ਦੂਜਾ ਸੂਆ। ਲਓ ਜੀ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਬੂਰਾ।
ਹਾਂਜੀ ਹਾਂਜੀ ਸੰਧੂ ਸਾਹਿਬ ਬੂਰਾ ਕੱਟਾ ਮਗਰ ਜੀ।
ਲਓ ਜੀ, ਬੂਰਾ ਕੱਟਾ ਮਗਰ।
ਹਾਂਜੀ, ਲਓ ਠੰਡੀ ਧੀਰੀ ਕਰਮਾਂ ਵਾਲੀ ਦੀ ਦੇਖੋ। ਲੈ ਪੁੱਤ
ਲਓ।
ਇੱਧਰ ਹਿੱਲੋ, ਇਦਾਂ ਹੀ ਭਾਵੇਂ ਬਹਿ ਥੱਲੇ ਕਰਮਾਂ ਵਾਲੀ ਦੇ, ਇੱਧਰ ਹਿੱਲੋ।
ਅੱਛਾ ਹੈਪੀ, ਹੁਣ ਦੁੱਧ ਦਾ ਕੀ ਸਮਾਂ ਜਾਂ ਆਪਣੇ ਕੋਲੇ?
ਸੰਧੂ ਸਾਹਿਬ ਬਾਰਾਂ ਵਜੇ ਧਾਰਾ ਧੂਰਾ ਵੇਖ ਲਓ ਝੋਟੀ ਦੀਆਂ, ਦੇਖੋ
ਲਓ ਜੀ, ਬਾਰਾਂ ਕਿਲੋ ਨੈਟ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਹਾਜ਼ਰ ਆ। ਸੋ ਚੋਣ ਚਾਣ ਤੁਸੀਂ ਵੇਖੋ, ਮੋਗਾ ਚਵਾਈ ਵੀ ਆ ਲਓ, ਅਗਲੇ ਥਣਾਂ ਦੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਹੈ ਜਿਹੜੀ ਆਪਾਂ ਕਹਿ ਲਈਏ ਨਾ ਵੀ ਦੋਸਤੋ।
ਸੰਧੂ ਸਾਹਿਬ ਬਹੁਤ ਹੀ ਠੰਡੀ ਭਾਵੇਂ ਕਰਮਾਂ ਵਾਲੀ ਇਦਾਂ ਹੀ ਬਹਿ ਥੱਲੇ। ਲਓ ਲਓ ਇੱਧਰ ਹਿੱਲੋ, ਬੱਚਾ ਛੱਡਿਆ ਪਿਆ ਇਦਾਂ ਬੈਠਾ ਥੱਲੇ ਝੋਟੀ ਦੇ, ਏਡੀ ਕਰਮਾਂ ਦੀ ਠੰਡੀ ਧੀਰੀ ਹੈ। ਲਓ
ਸੋ ਠੰਡੀ ਧੀਰੀ ਆ, ਸੀਲ ਸਲਾਗਾ। ਤੇ ਇਹੋ ਜਿਹੇ ਪਸ਼ੂ ਹੈਪੀ ਕਈ ਵਾਰ ਹੁੰਦਾ ਵੀ ਬੱਚਾ ਚੱਲ ਐਮਰਜੈਂਸੀ ਕਈ ਵਾਰ ਐਕਸੀਡੈਂਟ ਵੀ ਹੋ ਜੇ ਤੇ ਮੈਨੂੰ ਲੱਗਦਾ ਵੀ ਧਾਰ।
ਹਾਂਜੀ ਸੰਧੂ ਸਾਹਿਬ ਇਹ ਧਾਰ ਤੇ ਝੋਟੀ ਮਿਲ ਪੂਗੀ ਇਦਾਂ ਹੀ।
ਹੂੰ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਬਾਕੀ ਇੱਕ ਵਾਰੀ ਫੇਸ ਕੁਆਲਿਟੀ ਫੇਰ ਵੇਖੋ, ਸਿੰਗੀ ਸੁੰਗੀ ਬੜੀ ਪਿਆਰੀ ਆ, ਕੋਈ ਡਰਾਕਲ ਜੀ ਨਹੀਂ ਕਰਮ ਵਾਲੀ, ਐ ਸੀਲ ਸਲਾਗਾ ਵੇਖੋ, ਠੀਕ ਆ। ਆ ਲਓ,
ਸੱਤ ਥਾਂ ਥੂਣ ਵੇਖ ਲਓ ਕਿੱਦਾਂ ਦਾ ਲੱਗਾ।
ਲਓ ਜੀ, ਤੇ ਬਾਰਾਂ ਕਿਲੋ ਹੈਪੀ ਹੁਣ ਜਿਹੜਾ ਆਪਾਂ ਨੈਟ
ਹਾਂਜੀ ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਕੋਈ ਆਨਲਾਈਨ ਮੰਗਾਵੇ ਤੇ ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ, ਇੱਥੇ ਆਏ ਤੇ ਬਾਰਾਂ ਕਿਲੋ ਲੀਟਰ ਮਰਾ ਕੇ ਦੇਵਾਂਗੇ ਥੱਲੇ ਨੂੰ।
ਠੀਕ। ਬਾਕੀ ਕੱਦ ਕਾਠ ਵੀ ਚੰਗਾ ਡਾਢਾ।
ਹਾਂਜੀ ਸੰਧੂ ਸਾਹਿਬ ਸਾਰੀ ਵੱਡੀ ਝੋਟੀ ਆ, ਜਿੰਨੀ ਜੋਗੀ ਸਾਫ ਸੁਥਰੀ ਆ।
ਲਓ ਦੋਸਤੋ, ਕੱਦ ਕਾਠ ਥੋੜਾ ਜਿਹਾ ਦੂਰੀ ਤੇ ਤੁਹਾਨੂੰ ਦਿਖਾ ਦਈਏ ਵੀ ਵੱਡੀ ਆ ਜਾਂ ਮੀਡੀਅਮ ਹਾਈਟ ਨਾਲ ਸਮਝ ਲਿਆ ਜੇ, ਪੂਰੀ ਵੱਡੀ ਆ, ਜਿੱਡੀ ਵੀ ਆਪਾਂ ਜੱਜਮੈਂਟ ਕਰ ਸਕਦੇ ਆ ਵੀ ਫੁੱਲ ਵੱਡੀ।
ਚਲੋ ਲੇਵਾ ਵੇਖ ਲਓ ਝੋਟੀ ਲੱਗਾ, ਇੱਧਰ ਲਓ ਲਓ ਵੇਖ ਲਓ ਲਓ
ਕੋਈ ਇੱਥੇ ਆਣ ਕੇ ਨਹੀਂ ਵੀ ਪੈਸੇ ਕਿਸੇ ਵੀਰ ਨੇ ਲਾਉਣੇ ਤੇ ਛੋਟੀ ਜੀ ਮੈਂ ਨਿਕਲੇ ਵੀ ਕਿਸੇ ਵੀਰ ਨੇ ਦੂਰੋਂ ਨੇੜੇ ਤੁਰਨਾ, ਮੱਝ ਵੱਡੀ ਤੱਕ ਕੇ ਆਇਓ ਵੀ ਕੋਈ ਵੱਡੀ ਮੱਝ ਲੈਣ ਚੱਲੇ ਆ, ਕੋਈ ਛੋਟੀ ਜੀ ਨਹੀਂ।
ਬਸ ਜੀ। ਹਾਂਜੀ
ਤੇ ਬਾਕੀ ਥਣ ਲੇਵਾ ਤੁਹਾਨੂੰ ਦਿਖਾਤਾ ਪੂਰਾ, ਖਬਰਦਾਰ ਆ ਚੱਡੇ ਵਾਲੇ ਪਾਸਿਓਂ। ਬਾਰਾਂ ਕਿਲੋ ਦੁੱਧ ਗਿਆਰਾਂ ਕਿਲੋ ਮੰਨ ਕੇ ਗਰੰਟੀ ਨਾਲ ਤੁਸੀਂ ਲੈ ਕੇ ਜਾ ਸਕਦੇ ਜੀ। ਤੇ ਬਾਕੀ ਮਿਲ ਮਿਲਾਉਣ ਵਿੱਚ ਬੜੀ ਠੰਡੀ ਆ, ਲਿਆ ਵੀ ਫਿਰ ਖੋਲ ਕੇ।
ਸੰਧੂ ਸਾਹਿਬ ਗਾਵਾਂ ਵਾਲਾ ਸੁਭਾਅ ਹੀ ਆ ਤੇ।
ਹਾਂ ਹਾਂ ਬਿਲਕੁਲ।
ਲਓ ਜੀ, ਤੇ ਚੱਡਾ ਚੁੱਡਾ ਬਹੁਤ ਸੋਹਣਾ ਹੈ, ਇੱਕੋ ਜਿਹਾ ਲੇਵਾ ਦੋਸਤੋ, ਦੋਵੇਂ ਸਾਈਡਾਂ ਤੋਂ ਤੁਸੀਂ ਵੇਖ ਲਓ, ਇੱਕ ਸਾਰ ਲੇਵਾ। ਤੇ ਕੋਲ ਪਿੱਛੋਂ ਵੀ ਜੇਕਰ ਪਿੱਠ ਪੁੜੇ ਵਾਲੀ ਵੀ ਗੱਲ ਕਰੀਏ ਤੇ ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ। ਸਰੀਰਕ ਢਾਂਚਾ ਮੱਝ ਦਾ ਕਾਫੀ ਸੋਹਣਾ, ਖੁੱਲਾ ਢਾਂਚਾ ਸਰੀਰ ਦਾ ਤੇ ਚੰਗੀ ਜੋੜ ਦੇ ਵਿੱਚ ਆ।
ਭਗਤ
ਤੇ ਹਾਂ
ਇੱਧਰ ਬੱਚੇ ਦਾ ਕਰਦੀ ਆ,
ਹਾਂ ਕੋਈ ਗੱਲ ਨਹੀਂ, ਲਿਆਓ,
ਪਾਣੀ ਨਾ ਡੋਲਿਆ ਕਰ।
ਠੀਕ ਹੈ ਜੀ।
ਸੰਧੂ ਸਾਹਿਬ ਜਿੰਨੀ ਜੋਗੀ ਸਾਰੀ ਸਕਦੀ ਵੇਖ ਲਓ, ਕੋਈ ਇਹੋ ਜਿਹੀ ਪਰਵਾਹ ਨਹੀਂ, ਇਹਨੂੰ ਲੱਥੀ ਚੜੀ ਕੋਈ ਨਹੀਂ ਕਿੱਲੋ, ਫੇਰ ਪੰਜ ਦਾ ਮਰਜੀ ਬੈਠੇ ਰਹੋ, ਏਡੀ ਠੰਡੀ ਧੀਰੀ ਕਰਮਾਂ ਵਾਲੀ।
ਲਓ ਜੀ ਹੈਪੀ, ਕੀ ਕਰਦੇ ਮੁੱਲ, ਡਿਮਾਂਡ ਕਿੰਨੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਇੱਕ ਪੰਦਰਾਂ ਕਰ ਲਈਏ, ਇੱਕ ਬਾਰਾਂ ਕਰ ਲਈਏ, ਇੱਕ ਦਸ ਚ ਮਾਨਤਾਨ ਕਰਦਾ, ਇੱਕ ਅੱਠ ਦੀ ਹਾਂ ਨਾ ਝੋਟੀ ਦੇਣੀ ਆਪਾਂ।
ਹਾਂ, ਇੱਕ ਅੱਠ ਦੀ।
ਹਾਂਜੀ,
ਲਓ ਵੀ, ਇੱਕ ਲੱਖ ਅੱਠ ਹਜ਼ਾਰ ਦੀ ਦੋਸਤੋ,
ਉਹ ਚੋਂ ਛੋਟ ਛੱਪਾ ਸੰਧੂ ਸਾਹਿਬ ਹੋਣਾ ਵਾ।
ਵਿੱਚੋਂ ਛੋਟ ਛਾਪਾ ਵੀ ਹੋਊਗਾ, ਕੋਈ ਦੂਰੋਂ ਨੇੜਿਓਂ ਆ ਰਿਹਾ ਮਾਨਦਾਨ ਹੋ ਜਾਊਗਾ।
ਹਾਂਜੀ,
ਸਿੰਗਲ ਹੱਡੀ ਦੀ ਹੈ ਮੱਝ, ਤੁਹਾਨੂੰ ਸਾਰੇ ਪਾਸਿਓਂ ਪੂਰੀ ਹੈ ਦਿਖਾਤੀ ਹੈ। ਇੱਕ ਬੂਰੀ ਦਿਖਾਉਣੇ ਉਹਦਾ ਵੀ ਸਿਰਾ,
ਸੰਧੂ ਇੱਧਰ ਦੇਖਿਓ ਨਾ ਇੱਧਰ ਪੁੱਤ, ਲੈ ਇੱਧਰ ਦੇਖੋ
ਤੇ ਬੂਰੀ ਤੁਹਾਨੂੰ ਝੋਟੀ ਅਗਲੀ ਦਿਖਾਉਣੇ ਆ। ਬਹੁਤ ਸੋਹਣੀ ਆ, ਕੱਦ ਕਾਠ ਚੰਗਾ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਢਿੱਲ ਹੀ ਨਹੀਂ ਛੱਡੀ ਰੱਬ ਨੇ, ਮੈਨੂੰ ਲੱਗਦਾ ਵੀ ਕੁਦਰਤ ਨੇ ਵੀ ਕਾਫੀ ਵੱਡੀ ਮਹਿ ਬਣਾਤੀ ਆ। ਵੇਖੋ ਚੌੜੇ ਪਿੱਠ ਪੁੜੇ ਦੇ ਵਿੱਚ, ਤੇ ਨਾਲ ਦੀ ਨਾਲ ਹੈਪੀ ਰਿਕਾਰਡ ਵੀ ਤਾਂ ਦੱਸਦੀ ਹੈ ਬੂਰੀ ਮਹਿ ਦਾ ਕੀ ਹੈ
ਸੰਧੂ ਇੱਧਰ ਦੇਖੋ ਧਾਰਾਂ ਧੂਰਾਂ। ਸੰਧੂ ਸਾਹਿਬ ਇੱਧਰ ਸੋਲ ਵੀ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਹੋਊਗਾ ਤੇਰੇ ਸਾਹਿਬ।
ਇਹਦੇ ਥੱਲੇ ਵੀ।
ਇੱਧਰ ਲੋ ਲਓ
ਲਓ ਜੀ,
ਸਭ ਇਦਾਂ ਹੀ ਏਡੀਆਂ ਠੰਡੀਆਂ ਧੀਆਂ ਝੋਟੀਆਂ ਤੇਰੇ ਕੋਲ ਲਓ। ਕੱਲ ਨੂੰ ਬੱਚਾ ਤਾਂ ਠਾ ਜੇ ਹਿੱਲੂਗੀ ਨਾ ਝੋਟੀ।
ਹਾਂ ਚੋਣ ਵੇਖੋ, ਚੋਣ ਦਾ ਪਸ਼ੂ ਨਾ ਮਾੜਾ ਦੋਸਤੋ ਲਿਆ ਕਰੋ।
ਹਾਂਜੀ,
ਬਾਕੀ ਤਸੱਲੀ ਇਸੇ ਚੀਜ਼ ਨੂੰ ਕਹਿੰਦੇ ਆ ਵੀ ਚੋਣ ਦਾ ਮਾੜਾ ਨਾ ਲਿਆ ਕਰੋ, ਕੱਦ ਕਾਠ ਵੱਡਾ ਛੋਟਾ ਮੈਟਰ ਕਰ ਜਾਂਦਾ, ਸੂਹੇ ਕੋਈ ਇੱਕ ਦੋ ਵੱਧ ਘੱਟ ਮੈਟਰ ਕਰ ਜਾਂਦੇ, ਕੋਈ ਚੱਕਰ ਨਹੀਂਗਾ।
ਸਮਝੋ ਵੀ ਏਡੀਆਂ ਠੰਡੀਆਂ ਧੀਆਂ ਇਹ ਗਾਵਾਂ ਹੀ ਆ, ਮੱਝਾਂ ਨਹੀਂ ਆ ਸੰਧੂ ਸਾਹਿਬ।
ਆ ਲਓ,
ਵੇਲੋ ਇਦਾਂ ਹੀ ਧਾਰਾਂ ਦੇ ਆਪਾਂ ਧਾਰਾਂ ਮਾਰਦੀਆਂ ਪਸਮਾਈਆਂ ਵਾ।
ਮਗਰ ਇਹਦੇ ਬੂਰਾ ਕੱਟਾ ਹੀ ਹੈ।
ਬੂਆ ਤੋਂ ਕੱਟਾ ਹੀ ਇਹਨੂੰ ਦਸ ਦਿਨ ਹੋ ਗਏ ਸੂਈ ਨੂੰ ਅੱਜ, ਨੌ ਤੋਂ ਦਸ ਦਿਨ ਹੋ ਗਏ ਆ।
ਲਓ ਜੀ, ਦਸਾਂ ਦਿਨਾਂ ਦੀ ਸੂਈ ਹੈ, ਬੂਰਾ ਕੱਟਾ ਇਹਦੇ ਮਗਰ ਵੀ।
ਹਾਂਜੀ
ਫੇਸ ਫੂਸ ਕੁਆਲਿਟੀ ਦੀ ਵੇਖੋ, ਬਹੁਤ ਸੋਹਣੀ ਸ਼ਾਹੀ ਸ਼ੂਈ ਵੇਖੋ ਕਰਮ ਵਾਲੀ ਦੀ ਕਿੱਡੀ ਵਧੀਆ, ਠੀਕ ਆ। ਸਿੰਗੀ ਸੁੰਗੀ ਬਿਲਕੁਲ ਐਨ ਛੋਟੀ ਜੀ, ਠੀਕ ਆ। ਇਹ ਥਣ ਲੇਵਾ ਇੱਕ ਵਾਰੀ ਤੁਹਾਨੂੰ ਦਿਖਾ ਕੇ ਨੇੜੇ ਤੋਂ। ਆਹ ਲਓ, ਆਹ ਕਰੋ ਚੈੱਕ।
ਸੰਧੂ ਸਾਹਿਬ ਜਿਹੜਾ ਮਰਜ਼ੀ ਚੋਲਿਆ ਚੋਣ ਮੈਂ
ਇੱਕ ਗੱਲ ਆ ਜਿਹੜੀ ਮੈਂ ਆਪਾਂ ਪਹਿਲਾਂ ਦਿਖਾਈ ਇੱਕ ਨੀਲੀ ਦੀ, ਉਹਦੇ ਥਣ ਵੀ ਬਿਲਕੁਲ ਸੇਮ ਇਸੇ ਤਰ੍ਹਾਂ ਬਣ
ਹਾਂਜੀ, ਮੈਂ ਕਿਹਾ ਸੰਧੂ ਸਾਹਿਬ ਥਣ ਭਾਂਡੇ ਦੀ ਲੈਣੀ ਮੈਂ ਸਾਫ਼ ਆ ਇਹਦੇ, ਉਹ ਬੜਾ ਰਕਮ ਲਾਈ ਹੁੰਦੀ ਜਿੰਨੇ ਅੱਗੇ ਵੀ ਲਾਉਣੀ, ਥਣ ਭਾਂਡਾ ਮੈਂ ਤਾਂ ਸਾਫ਼ ਹੋਵੇ ਫੇਰ ਹੀ ਜੱਚਦੀ ਆ।
ਹਾਂ, ਬਿਲਕੁਲ ਜੀ ਬਿਲਕੁਲ। ਪੈਸਾ ਕੋਈ ਲੱਖਾਂ ਰੁਪਈਆ ਲਾ ਕੇ ਬਾਅਦ ਚ ਘਰੇ ਜਾ ਕੇ ਆਖੇ ਵੀ ਯਾਰ ਕੋਈ ਉਹਨੂੰ ਭੰਡੇ ਕੋਈ ਨਿੰਦਦੇ ਆਂਢ ਗੁਆਂਢ ਵਾਲਾ ਵੀ ਆਹ ਕੀ ਲੈ ਜਾਂਦਾ, ਫਿਰ ਸਵਾਦ ਨਹੀਂ ਆਉਂਦਾ।
ਬਸ ਜੀ, ਬਸ ਜੀ, ਬਸ ਜੀ। ਹਾਂਜੀ,
ਤੇ ਵੀ ਕੋਈ ਲੱਖ ਰੁਪਈਏ ਦੇ ਉੱਤੇ ਰਕਮ ਲੱਗਣੀ ਆ।
ਮੈਂ ਕਹਿੰਦਾ ਸੰਧੂ ਸਾਹਿਬ ਜਦੋਂ ਮੈਂ ਲੱਥੂ ਦੇ ਦੱਸ ਦੂ ਅਗਲਾ ਆਉਂਦਾ ਵਾਕਿਆ ਮੈਂ ਲਿਆਂਦੀ ਬੰਦੇ ਨੇ।
ਬਿਲਕੁਲ ਦੋਸਤੋ, ਕੱਦ ਇੱਕ ਵਾਰੀ ਫਿਰ ਮੈਂ ਤੁਹਾਨੂੰ ਜ਼ਿਕਰ ਕਰਦਾ, ਵੇਲ ਪਹਿਲਾਂ ਵਾਲੀ ਮੈਂ ਵੀ ਜਿਹੜੀ ਵੱਡੀ ਆ ਝੋਟੀ ਪਹਿਲਾਂ ਵਾਲੀ ਵੀ ਦਿਖਾਈ ਜਾਂਦੀ ਆ,
ਹਾਂਜੀ ਸੰਧੂ ਸਾਹਿਬ ਉਹਦੇ ਨਾਲ ਵੀ ਅੱਗੇ ਉੱਚੀ ਹੋਊਗੀ।
ਉਹਦੇ ਨਾਲ ਪਲਾਸਾ ਵੇਖੋ ਤੁਸੀਂ ਹਾਈਟ ਦਾ ਫਰਕ, ਗਿੱਠ ਉਹਦੇ ਨਾਲ ਵੀ ਉੱਚੀ ਆ। ਆਪਾਂ ਉਹਨੂੰ ਕਹਿੰਦੇ ਸੀ ਵੀ ਫੁੱਲ ਵੱਡੀ ਹਾਈਟ ਆ, ਇਹ ਕਰਮਾਂ ਵਾਲੀ ਉਸ ਤੋਂ ਵੀ ਉਤਾਂ ਹੈ। ਠੀਕ ਆ ਜੀ, ਅੱਗੇ ਦੀ ਗੱਲਬਾਤ ਆ, ਲਿਆਓ ਖੁੱਲ ਗਏ ਹੈਪੀ ਇਹਨੂੰ ਵੀ।
ਹਾਂਜੀ
ਬਾਕੀ ਸਫਾਈਆਂ ਸਫਾਈਆਂ ਇਹਦੇ ਵਿੱਚ ਵੀ ਪੂਰੀਆਂ ਨੇ, ਸਿੰਗੀ ਸੁੰਗੀ ਬਿਲਕੁਲ ਛੋਟੀ ਆ, ਕੱਦ ਕਾਠ ਵੇਲ ਹਰ ਪਾਸੋਂ ਪੂਰੀ ਆ।
ਸੰਧੂ ਦੂਜਾ ਸੂਬਾ ਵਾ ਝੋਟੀ ਦਾ।
ਠੀਕ ਆ ਜੀ, ਚੌੜੇ ਪਿੱਠ ਪੁੜੇ ਦੇ ਵਿੱਚ, ਬਾਕੀ ਥਣ ਭਾਂਡੇ ਦੀ ਕਾਫੀ ਸੋਹਣੀ ਹੈ।
ਹਾਂਜੀ
ਤੇ ਦੁੱਧ ਹੈਪੀ ਦੇ ਥੱਲੇ ਵੀ ਕਲੀਅਰ ਜਿਹਾ ਦੱਸ।
ਸੰਧੂ ਸਾਹਿਬ ਤੋਂ ਤੇਰਾਂ ਕਿਲੋ ਬਾਰਾਂ ਕਿਲੋ ਕਹਿ ਕੇ ਦਵਾਂਗੇ। ਸੰਧੂ ਸਾਹਿਬ ਆਪਣਾ ਨਾਲ ਉਧਰੋਂ ਜੀ ਜਾਨ ਝੋਟੀ ਨੇ ਦੋ ਕੁ ਦਿਨ ਲਾਇਆ।
ਹਾਂ ਹਾਂ
ਹਾਂਜੀ, ਤੈਨੂੰ ਪਤਾ ਡੰਗਰ ਉੱਪਰ ਥਾਂ ਕਰ ਜਾਂਦਾ ਆਣ ਕੇ।
ਠੀਕ ਹੈ ਜੀ।
ਹਾਂਜੀ
ਲਓ ਜੀ,
ਖੁੱਲਿਆ ਪੁੱਤ, ਖੁੱਲਿਆ ਬੱਚੇ ਦਾ ਕਰਦੀਆਂ ਕੁੜੀ ਇਹਦੀਆਂ ਲੈ ਖੁੱਲਿਆ।
ਕੋਈ ਕੋਈ ਹਾਂ
ਸੰਧੂ ਸਾਹਿਬ ਵੇਖ ਲਓ ਲੇਵੇ ਦੀ ਦੋ ਸੌ ਪੰਦਰਾਂ ਕਿਲੋ ਝੋਟੀ ਦੇਈ ਜਾਊਗੀ।
ਬਿਲਕੁਲ ਜੀ।
ਹਾਂਜੀ, ਹੁਣ ਹਾਲ ਦੀ ਘੜੀ ਤੋਂ ਬਾਰਾਂ ਕਿਲੋ ਚਵਾ ਕੇ ਦੇਵਾਂਗੇ ਆਪਾਂ।
ਹੈਪੀ ਇਹਦਾ ਫਿਰ ਮੁੱਲ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਨ ਨੂੰ ਇੱਕ ਚਾਲੀ ਪੰਤਾਲੀ ਕਰਾ ਲਓ, ਇੱਕ ਪੈਂਤੀ ਚ ਮਾਨਤਾਨ ਕਰ ਦਾਂਗੇ, ਇੱਕ ਬੱਤੀ ਦੀ ਹਾਂ ਨਾ ਦੇ ਦਾਂਗੇ।
ਇੱਕ ਬਾਈ ਕਸਰਾਂ ਕੁਸਰਾਂ ਕੱਢਤੀਆਂ ਸਾਰੀਆਂ ਕਿ ਰਹਿ ਗਿਆ ਕੋਈ?
ਹਾਂਜੀ, ਇੱਕ ਬੱਤੀ ਦੀ ਝੋਟੀ ਦੇ ਦਾਂਗੇ, ਉੱਚੋਂ ਛੂਟ ਛੱਪਾ ਕਰਾਂਗੇ ਵੀਰ ਦਾ ਇਹਦਾ ਮਾਨਤਾਨ।
ਇੱਕ ਬੱਤੀ ਦੀ। ਠੀਕ ਆ। ਬਾਕੀ ਦੋਸਤੋ ਮੈਨੂੰ ਲੱਗਦਾ ਵੀ ਚਲੋ ਕੋਈ ਨਜਾਇਜ਼ ਨਹੀਂਗਾ, ਪਸ਼ੂ ਦੇ ਹਿਸਾਬ ਨਾਲ ਮੁੱਲ ਕੀਤਾ ਜਾਂਦਾ। ਬਾਕੀ ਬਾਜ਼ਾਰ ਹਰ ਇੱਕ ਵੀਰ ਨੇ ਤੁਰ ਫਿਰ ਕੇ ਵੇਖਣਾ ਤੇ ਵੇਖਣਾ ਵੀ ਚਾਹੀਦਾ, ਸਮੇਂ ਨੂੰ ਵੇਖਣਾ ਚਾਹੀਦਾ, ਇਹ ਨਹੀਂ ਵੀ ਜਿੱਥੋਂ ਚੀਜ਼।
ਸੰਧੂ ਸਾਹਿਬ ਕੋਈ ਚੰਗੀ ਕੱਟੀ ਉਹਦੇ ਕੋਲ ਪੰਜਾਹ ਹਜ਼ਾਰ ਦੀ ਕੱਟੀ ਲੈ ਲੈਂਦਾ, ਛੋਟੀ ਹੋਵੇ ਤੇ ਚੰਗੀ ਸਾਫ ਸੁਥਰੀ ਹੋਵੇ।
ਬਿਲਕੁਲ ਜੀ ਬਿਲਕੁਲ। ਔਸਰਾਂ ਕੱਟੀਆਂ ਕਿਉਂਕਿ ਹੁਣ ਤੇ ਪੰਜਾਹ ਪਚਵੰਜਾ ਸੱਠ ਦੀਆਂ ਔਸਰਾਂ ਕੱਟੀਆਂ ਵੀ ਗਈਆਂ।
ਹਾਂਜੀ, ਵਿਕੀ ਜਾਂਦੀਆਂ ਵਿਕੀ ਜਾਂਦੀਆਂ ਸੰਧੂ ਸਾਹਿਬ।
ਤੇ ਬਾਕੀ ਦੋਸਤੋ ਇਹ ਕਰਮਾਂ ਵਾਲੀ ਦੇ ਥੱਲੇ ਦੁੱਧ ਵੀ ਕੋਈ ਬਾਰਾਂ ਤੇਰਾਂ ਸਰੀ ਆ।
ਬਸ ਜੀ
ਹੁਣ ਮੌਕੇ ਤੇ ਕੋਈ ਚੰਗੀ ਸੇਵਾ ਕਰ ਲੂਗਾ ਤਾਂ ਹੋ ਸਕਦਾ ਥੋੜਾ ਬਹੁਤਾ ਫਰਕ।
ਸੰਧੂ ਸਾਹਿਬ ਕੱਟੀ ਹੁੰਦੀ ਨਾ ਤੇ ਮੈਂ ਹੋਰ ਵਾਧ ਵਾਲਾ ਕੱਟੀ ਪਾ ਲੈਂਦਾ ਨਾਲ ਬੂਰੀ।
ਬਿਲਕੁਲ ਬਿਲਕੁਲ। ਲੈ ਵੀ ਇੱਕ ਬੱਤੀ ਦੀ ਇਹ ਹਾਣ ਆ।
ਹਾਂ ਨਾ ਇਸ ਸਾਹਿਬ ਸ਼ੋਰ ਹੋਊ ਵਿੱਚੋਂ।
ਲਓ ਜੀ, ਮੱਝ ਪਸੰਦ ਆ ਜੂਗੀ ਦੋਸਤੋ।
ਹਾਂਜੀ,
ਬਾਕੀ ਆਪਦੀ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਉਹ ਤੁਹਾਡਾ ਹੱਕ ਆ, ਕਿਸੇ ਵੀਰ ਨੇ ਪੈਸੇ ਲਾਉਣੇ। ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਨੀਲੀ ਦੀ।
ਇਹ ਸਮਝੋ ਨੀਲੀ ਦੀ ਇਹ ਵੀ ਗੱਬਣ ਝੋਟੀ ਆ।
ਅੱਛਾ, ਇਹ ਗੱਭਣ ਆ ਗਈ।
ਹਾਂਜੀ
ਲੈ ਮੱਝਾਂ ਸਾਰੀਆਂ ਮੈਨੂੰ ਲੱਗਦੀਆਂ ਮੈਂ ਹਾਥੀ ਏ ਹੈ।
ਤੇ ਹੋਰ ਜੀ ਮੈਂ ਸਮਝੋ ਸਿਰੇ ਤੋਂ ਸਿਰਾ ਹੀ ਆ।
ਲੈ ਵੀ ਸੋ ਚੰਗੀ ਚੌੜੀ ਪਿੱਠ ਪੁੜੇ ਦੀ ਰਾਜੀ, ਵਜਨ ਲੋਡ ਪੂਰਾ ਇਸ ਮੈਂ ਦਾ ਵੀ। ਤੇ ਹੈਪੀ ਆ ਸੂਆ ਅੱਗੇ ਕਿੰਨਾ ਹੁੰਦੀ ਹੈ?
ਸੋ ਦੂਜਾ ਸੂਆ ਸੂਣਾ ਇਹਨੇ।
ਦੂਜਾ। ਤੇ ਸਮਾਂ ਹਜੇ ਪਿਆ ਲੱਗਦਾ, ਕਿੰਨਾ ਕੁ ਸਮਾਂ ਲੈ ਜੂ?
ਹਾਂਜੀ ਹਾਂਜੀ ਸੰਧੂ ਸਾਹਿਬ ਇਹ ਅੱਠ ਤੋਂ ਦਸ ਦਿਨ ਲੈ ਜਾਊਗਾ ਜੀ।
ਅੱਠ ਤੋਂ ਦਸ।
ਹਾਂਜੀ
ਠੀਕ ਹੈ ਜੀ। ਲਓ ਵੀ ਅੱਠ ਤੋਂ ਦਸ ਕੁ ਦਿਨ ਦੋਸਤੋ ਹਜੇ ਲੈ ਜੂਗੀ। ਤੇ ਨੀਲੀ ਦੀ ਇਹ ਵੀ ਮੱਝ ਨੀਲੀ ਦੀ ਆ, ਚੰਗੀ ਚੌੜਾ ਪਿੱਠ ਪੂੜਾ ਵੇਖੋ, ਚਗਾਠਾ ਚਗੂਠਾ ਕਰਮਾਂ ਵਾਲੀ ਦਾ ਪੂਰਾ ਥੱਬਿਆਂ ਦੇ ਥੱਬੇ।
ਵੇਖ ਲਓ ਅੱਖ ਉੱਖ ਹੈ। ਹਾਂਜੀ
ਆਹ ਲਓ, ਠੀਕ ਆ। ਤੇ ਬਣੀ ਥਣੀ ਬਹੁਤ ਸੋਹਣੀ ਆ। ਬਾਕੀ ਲੇਵਾ ਹਵਾਨਾ ਆਪਾਂ ਤੁਹਾਨੂੰ ਦਿਖਾ ਦਿੰਦੇ, ਹਜੇ ਦਿਨ ਕੱਢਦੀ ਆ, ਲੈ ਜੂਗੀ ਦਿਨ। ਤੇ ਆਹ ਥਣ ਲੇਵਾ ਤੁਸੀਂ ਵੇਖ ਲਓ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਹਜੇ ਨਾਰਮਲ ਜਿਹਾ ਲਾਹੇ ਬਣਾਏ ਪਈ ਆ, ਕਰਮ ਵਾਲੀ ਲੈ ਜੂਗੀ, ਜੇ ਦਸ ਕੁ ਦਿਨ ਖੁੱਲੇ ਡੋਲੇ ਲੈ ਜੂਗੀ। ਤੇ ਬਾਕੀ ਚੰਗੀ ਰਾਜੀ ਆ, ਵਜਨ ਲੋਡ ਪੂਰਾ। ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਮੱਝਾਂ ਝੋਟੀਆਂ ਦਿਖਾ ਦਿੱਤੀਆਂ ਦੋਸਤੋ, ਕੱਦ ਕਾਠ ਉਹਨਾਂ ਦੇ ਬਰਾਬਰ ਹੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਸੋਹਣੀ ਖੁੱਲੇ ਪਿੰਡੇ ਦੀ। ਤੇ ਹੈਪੀ ਬਾਈ ਇਹਨੂੰ ਵੀ ਖੋਲ ਕੇ ਤੋੜ ਕੇ ਵੀਰਾਂ ਨੂੰ ਦਿਖਾਈਏ ਪੂਰੀ ਤਸੱਲੀ ਨਾਲ। ਠੀਕ ਆ। ਸਿੰਗਾਂ ਸੁੰਗਾਂ ਦੀ ਵੀ ਪੂਰੀ ਸ਼ੇਪ ਵਧੀਆ, ਵੈਸੇ ਅੱਖਾਂ ਦੇ ਵਿੱਚ ਜਵਾਬ, ਬਿੱਲੀਆਂ ਅੱਖਾਂ।
ਸੰਧੂ ਸਾਹਿਬ ਤੇਰਾਂ ਕਿਲੋ ਦੁੱਧ ਤਾਂ ਪਹਿਲਾਂ ਨਹੀਂ ਕੱਟੀ ਨੇ, ਐਰਕੀ ਦੁੱਧ ਪੰਦਰਾਂ ਕਿਲੋ ਦੇ ਦੋਗੇ।
ਦੂਜੇ ਸੂਬੇ ਦਿੱਤਾ ਸੀ
ਹਾਂਜੀ ਹਾਂਜੀ ਐਰਕੀ ਨਹੀਂ ਨਹੀਂ ਪਹਿਲਾਂ ਨੇ ਤੇ ਦੂਜਾ ਦੂਜਾ
ਪਹਿਲਾਂ, ਹੁਣ ਦੂਜਾ ਕਿ ਤੀਸਰਾ? ਲਓ ਜੀ, ਹੁਣ ਦੂਜਾ ਸੂਬਾ ਹੁਣ ਇਹ ਸੂਣ ਜਾ ਰਹੀ ਹੈ।
ਇਹ ਪੁੱਤ
ਠੀਕ ਹੈ। ਪਹਿਲਾਂ ਵੀ ਆਪਾਂ ਨੂੰ ਪਤਾ ਭਰਿਆ ਸੀ, ਰਿਪੋਰਟ ਸਾਫ਼ ਕੀ ਆ, ਤੇ ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ। ਬਾਕੀ ਜਿੱਡਾ ਪਸ਼ੂ ਤੰਦਰੁਸਤ ਆ, ਪੂਰਾ ਲੇਵਾ ਹਵਾਨਾ ਵੀ ਇਹਨੇ ਖੋਲਣਾ ਪੂਰਾ ਕਰਮ ਵਾਲੀ ਨੇ, ਥੱਲੇ ਵੀ ਇਹਨੇ ਆਪਦਾ ਵਿਖਾਉਣਾ।
ਕਲਾ ਪੁੱਤ
ਉੱਪਰੋਂ ਦਾ ਬਿਲਕੁਲ ਤੁਸੀਂ ਵੇਖ ਹੀ ਰਹੇ ਜੀ, ਚੰਗੀ ਜੰਮੀ ਪਲੀ ਆ, ਰਾਜੀ ਪੂਰੀ ਨਿੱਗਰ, ਵਜਨ ਬਹੁਤ ਪੂਰਾ।
ਉਹਦਾ ਪੰਦਰਾਂ ਕਿਲੋ ਦੁੱਧ ਇਹਨੂੰ ਆਂਦਾ ਵੀ ਕੀ ਆ।
ਬਾਕੀ ਹੈਪੀ ਕੱਦ ਕਾਠ ਵੀ ਬਹੁਤ ਸੋਹਣਾ, ਕੋਈ ਛੋਟੀ ਨਹੀਂ, ਫੁੱਲ ਬਟਾ ਫੁੱਲ।
ਹਾਂਜੀ ਪੂਰੀ ਵੱਡੀ ਮੈਂ ਸੰਧੂ ਸਾਹਿਬ, ਤਿੰਨੇ ਸੰਧੂ ਸਾਹਿਬ ਵੱਡੀਆਂ ਏ, ਕੋਈ ਛੋਟੀ ਨਹੀਂ ਗੀ। ਬਸ ਜੀ ਇੱਕ ਵੇਖ ਕੇ ਦੂਜੀ ਭੁੱਲਦੀ ਆ।
ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਪੈਸੇ ਵੀ ਤਕਰੀਬਨ ਪਹਿਲਾਂ ਹੀ ਗੱਲ ਕਰਤੀ ਵੀ ਲੱਖੋਂ ਬਾਹਰ ਗੇਮ ਖੇਡਣੀ ਪੈਣੀ ਕਿਸੇ ਵੀਰ ਨੂੰ, ਪਰ
ਹਾਂ ਬੜਾ ਚੰਗੀ ਤੇ ਚੰਗਾ ਪੈਸਾ ਲੱਗਣਾ। ਤੇ ਜੋ ਵੀ ਗੱਲ ਕਰੋ ਲੈ ਕੇ ਪੰਜਾਹ ਹਜ਼ਾਰ ਦੀ ਭਲੀ ਚਲਵਾ ਲਓ ਤੁਸੀਂ, ਦੇ ਕੇ ਦੋ ਮਹੀਨੇ ਮੁੜ ਕੇ ਫੰਡਰਾਂ 'ਚ ਫੜਾ ਦਿਓ, ਫਾਇਦਾ ਥੋੜਾ ਕੋਈ। ਇਹਨਾਂ ਲੰਮਾ ਸਮਾਂ ਦੁੱਧ ਦੇਣਾ ਮਹੀਂ ਨੇ।
ਲਓ ਸੂਬੇ ਲਾਸਟ ਵਿੱਚ ਵੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਲਾਸਟ ਵਿੱਚ ਆ ਇਹ ਗੱਬਰ ਆ। ਬਾਕੀ ਸੂਈਆਂ ਮੱਝਾਂ ਜਿਹੜੀਆਂ ਦੋ ਤਿੰਨ ਦਿਖਾਈਆਂ, ਇਹ ਬਾਬਾ ਨੱਥੂ ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ, ਚਾਰੇ ਥਾਂ ਭਾਰ ਪਿੱਛੋਂ ਪੁੱਛ ਲੈਂਦੇ ਆਪਾਂ ਹੈਪੀ ਤੋਂ। ਹੈਪੀ ਚੱਕਰ ਤੇ
ਸੰਧੂ ਸਾਹਿਬ ਭਾਰ ਦੀ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਜਿਹੜਾ ਵੀ ਆਨਲਾਈਨ ਮੰਗਾਊਗਾ।
ਹਾਂ ਹਾਂ ਤੇ ਸਮੇਂ ਦੀ ਇੱਕ ਉਹ ਵੀ ਗੱਲ ਦੱਸ ਦਿਓ, ਸਮਾਂ ਬਾਕੀ ਦਾ
ਹਾਂ ਭਾਰ ਦੀ ਥਣਾਂ ਦੀ। ਸੰਧੂ ਸਾਹਿਬ ਮੈਂ ਬਾਰਾਂ ਤੋਂ ਤੇਰਾਂ ਦਿਨ ਲੈ ਜੂਗੀ ਜਾਂ ਪੰਦਰਾਂ ਬਾਅਦ ਤੋਂ ਲੈ ਜੂਗੀ, ਵੱਧ ਟਾਈਮ ਖੜੇ ਆਪਾਂ ਪੈਸੇ ਜਨ ਪੈਸੇ ਦੂਜੀ ਭਰ ਦਾਂਗੇ, ਜ਼ਿੰਮੇਵਾਰੀ ਸਾਂਭ ਭਰ ਦਿਆਂਗੇ।
ਸਾਫ। ਲਓ ਦੋਸਤੋ, ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਮੰਨ ਲਿਓ, ਠੀਕ ਹੈ ਜੀ। ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੂੰਦੀ ਆ।
ਹਾਂਜੀ ਪੰਦਰਾਂ ਦੇ ਸੰਧੂ ਮੈਂ ਗਾਰੰਟੀ ਦੇ ਦੂੰਗਾ, ਵੱਧ ਟਾਈਮ ਲਵੇ ਤੇ ਮੈਂ ਸਮਾਈ ਦਊਂਗਾ ਬੰਦੇ ਨੂੰ।
ਠੀਕ ਹੈ ਜੀ, ਤੇ ਬਾਕੀ
ਹਾਂਜੀ ਹਾਂ ਪੰਦਰਾਂ ਤੋਂ ਸੋਲਾਂ ਲੈ ਜਾਓ, ਕੋਈ ਦਿੱਕਤ ਨਹੀਂ ਗੀ।
ਬਿਲਕੁਲ
ਜੇ ਕੋਈ ਪੰਦਰਾਂ ਕਹੇ ਤੇ ਡੇਢ ਮਹੀਨਾ ਲੈ ਜਾਓ ਤੇ ਆਪਣੀ ਜ਼ਿੰਮੇਵਾਰੀ ਹੋਊਗੀ।
ਚਲੋ ਕਈ ਵਾਰ ਹੁੰਦਾ ਵੀ ਜਿਹੜੀਆਂ ਪੱਕੇ ਕਈਆਂ ਦਿਨ ਨਹੀਂ ਵੀ ਲਿਖੇ ਹੁੰਦੇ, ਤੇ ਬਾਕੀ ਹੁਣ ਲਾਏ ਜਿਹੜੇ ਹਿਸਾਬ ਨਾਲ ਪਈ ਦਸ ਤੋਂ ਪੰਦਰਾਂ ਕੁ ਦਿਨ।
ਹਾਂਜੀ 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 ਇਹਨੇ ਸੰਧੂ ਸਾਹਿਬ ਲੈਣੇ ਆ, ਉਹਦਾ ਪੁੜੇ ਪੜੇ ਵੀ ਨਵਾਉਂਦੀ ਆਉਂਦੀ ਮੈਂ।
ਬਿਲਕੁਲ। ਤੇ ਕੀ ਮੁੱਲ ਕਰਾਂਗੇ ਹੈਪੀ ਦਾ? ਲੈ
ਸੰਧੂ ਸਾਹਿਬ ਮੁੱਲ ਕਰਨ ਨੂੰ ਇੱਕ ਤੀਹ ਕਰ ਲਓ, ਇੱਕ ਪੰਜੀ ਕਰ ਲਓ, ਇੱਕ ਵੀਹ ਦੀ ਮੈਂ ਦੇ ਦਈਏ, ਇੱਕ ਅਠਾਰਾਂ ਝੋਟੀ ਦੇ ਦਾਂ ਸੰਧੂ ਸਾਹਿਬ।
ਹਾਂ, ਇੱਕ ਵੀਹ, ਇੱਕ ਅਠਾਰਾਂ ਦੀ।
ਹਾਂਜੀ
ਲਓ ਜੀ, ਇੱਕ ਅਠਾਰਾਂ ਦੀ ਦੋਸਤੋ ਇਹ ਜੋ ਝੋਟੀ ਦਾ ਇੱਕ ਲੱਖ ਅਠਾਰਾਂ ਹਜ਼ਾਰ।
ਉੱਚੋ ਆਏਗਾ ਮਾਨਤਾਨ ਕਰ ਦਾਂਗੇ।
ਬਾਕੀ ਛੋੜ ਕੇ ਆਪਾਂ ਮੌਕੇ ਤੇ ਛੋੜ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ।
ਹਾਂਜੀ,
ਸੋ ਪੈਸੇ ਲਾਉਣੇ ਆ ਦੋਸਤੋ,
ਸਾਨੂੰ ਮਾਨਤਾਨ ਆਇਆ ਜ਼ਰੂਰ ਕਰਾਂਗੇ, ਇਹ ਨਹੀਂ ਵੀ ਮਾਨਤਾਨ ਨਹੀਂ ਕਰਨਾ ਇਹਦਾ ਵੀਰ ਦਾ।
ਠੀਕ ਹੈ ਜੀ। ਪਸ਼ੂ ਜਿੰਨੇ ਵੀ ਆਏ ਆ ਸਾਰੇ ਚੰਗੇ ਆ, ਚੰਗੇ ਪਸ਼ੂ ਆ, ਵਧੀਆ ਨੇ, ਚੰਗੀ ਕਾਰਗੁਜ਼ਾਰੀ ਵਾਲੇ ਆ ਜਿਹੜੇ ਹੁਣ ਦੁੱਧ ਤੇ ਚੱਲਣ ਡਏ ਆ।
ਹਾਂਜੀ, ਜਿਹੜਾ ਵੀਰ ਭਰਾ ਆਊਗਾ ਮਾਨਤਾਨ ਕਰਕੇ ਦੇਵਾਂਗੇ। ਹਾਂਜੀ,
ਬਾਕੀ ਹੈ ਕਿ ਸੇਵਾ ਕਿਸੇ ਵੀਰ ਦੀ ਚੰਗੀ ਸੇਵਾ ਕਰ ਲਓਗੇ ਤਾਂ ਦੁੱਧ ਤੁਸੀਂ ਕੀ ਪਤਾ ਕਿੱਥੇ ਲੈ ਕੇ ਜਾ ਸਕਦੇ ਜੇ।
ਸਾਨੂੰ ਸੁਣੋ, ਜਿੱਦਾਂ ਮੈਂ ਲੇਵਾ ਲੱਗਾ ਆਪਾਂ ਪੰਦਰਾਂ ਕਿਲੋ ਵੀ ਕਹਿ ਕੇ ਦੇ ਸਕਦੇ, ਪਰ ਜਿੰਨਾ ਦੁੱਧ ਹੈਗਾ ਪੌਣਾ ਚਵਾ ਕੇ ਦੇਣਾ। ਮੈਂ ਥੱਲੇ ਵੇਖ ਲਿਓ ਬਸ ਜੀ।
ਚਲੋ ਉਹ ਤਾਂ ਚਬਾਉਣਾ ਪੈਣਾ ਜਿਹਨੇ ਪੈਸੇ
ਆਪਾਂ ਕਹਿ ਦਈਏ ਪੰਦਰਾਂ ਕਿਲੋ, ਪੰਦਰਾਂ ਨਿਕਲਣਾ ਫਾਇਦਾ ਕੋਈ ਨਹੀਂ। ਮੁੜ ਕੇ ਤੁਹਾਨੂੰ ਅਗਲਾ ਫੋਨ ਲਾਊ ਵੀ ਪਊ ਦੱਸਿਆ ਪੰਦਰਾਂ ਤੇ ਨਿਕਲਿਆ ਦਸ ਬਾਰਾਂ।
ਦਸ ਬਾਰਾਂ। ਤੇ ਹੈਪੀ ਨੰਬਰ ਬੋਲ ਦਈਏ ਆਪਣੇ,
ਹਾਂਜੀ, ਉਹਦਾ ਫੋਨ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸੇ ਨੰਬਰ WhatsApp ਚੱਲਦੇ।
ਅਠਾਨਵੇਂ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ।
ਅਠਾਨਵੇਂ ਇੱਕ
ਸੰਤਾਲੀ ਚੁਰੰਜਾ ਦੋ ਇਕਿਆਸੀ।
ਚੁਰੰਜਾ ਦੋ ਇਕਿਆਸੀ।
ਇਕਿਆਸੀ।
ਲਓ ਵੀ ਦੋਸਤੋ, ਦੋਨੋਂ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।